charanjit singh channi, ਮੌਜੂਦਾ MP, ex-CM, ਕੁਝ ਬੰਦਿਆਂ ਨੂੰ ਲੈ ਕੇ, ਗੁੰਡਿਆਂ ਨੂੰ ਨਾਲ ਲੈ ਕੇ ਔਰ ਗੁਰਦੁਆਰੇ ਦੀ ਜ਼ਮੀਨ ਨੂੰ ਕਬਜ਼ਾ ਕਰਵਾ ਕੇ ਦੂਸਰਿਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ। ਮੈਂ ਉੱਥੇ ਸੇਵਾ ਕਰਦੀ ਹਾਂ, ਇੱਕ ਲੇਡੀ, ਉਹਨਾਂ ਨੇ ਕੁਝ ਨਹੀਂ ਪੁੱਛਿਆ, ਕੁਝ ਨਹੀਂ ਦੇਖਿਆ, ਇੱਕਦਮ ਸਾਡੇ ਸਥਾਨ ਤੇ ਆਏ, ਕੋਸ਼ਿਸ਼ ਕੀਤੀ। ਮੈਂ ਰਿਕੁਐਸਟ ਕਰਦੀ ਹਾਂ ਮੀਡੀਆ ਨੂੰ, ਪ੍ਰਸ਼ਾਸਨ ਨੂੰ, ਭਗਵੰਤ ਸਿੰਘ ਸੀਐਮ ਸਾਹਿਬ ਮਾਨ ਨੂੰ ਵੀ ਸਾਡੀ ਹੈਲਪ ਕਰਨ, ਸਾਨੂੰ ਬਚਾਉਣ ਇਹਨਾਂ ਦਰਿੰਦਿਆਂ ਤੋਂ। ਮੈਂ ਪਹਿਲੀ ਵਾਰੀ ਪ੍ਰੈਸ ਕਾਨਫਰੰਸ ਕਰ ਰਹੀ ਹਾਂ, ਬੜੇ ਦੁਖੀ ਹਿਰਦੇ ਦੇ ਨਾਲ ਕਰ ਰਹੀ ਹਾਂ ਵੀ ਗੁਰਦੁਆਰੇ ਦੀ ਜਗ੍ਹਾ, ਸਾਡਾ ਸਥਾਨ ਨਿਰਮਲ ਤਖਤ ਬਾਬਾ ਬੁੱਢਾ ਸਾਹਿਬ, ਉਸ ਸਥਾਨ ਦੇ ਵਿੱਚ ਅੱਜ charanjit singh channi, ਮੌਜੂਦਾ MP, ex-CM, ਕੁਝ ਬੰਦਿਆਂ ਨੂੰ ਲੈ ਕੇ, ਗੁੰਡਿਆਂ ਨੂੰ ਨਾਲ ਲੈ ਕੇ ਔਰ ਗੁਰਦੁਆਰੇ ਦੀ ਜ਼ਮੀਨ ਨੂੰ ਕਬਜ਼ਾ ਕਰਵਾ ਕੇ ਦੂਸਰਿਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ। ਮੈਂ ਇੰਨੀ ਜ਼ਿਆਦਾ ਮਤਲਬ ਐਕਸਪੈਕਟੇਸ਼ਨਸ ਹੈ ਹੀ ਨਹੀਂ ਸੀ ਵੀ ਇੰਨੇ ਰਿਸਪੌਂਸਿਬਲ ਸਿਟੀਜ਼ਨਸ ਇਹੋ ਜਿਹਾ ਕੰਮ ਕਰਵਾਉਂਦੇ ਨੇ। ਹੀ ਸੋ ਰਿਸਪੌਂਸਿਬਲ, MP ਹੈ, ਸੈਂਟਰ 'ਚ ਹੈ ਔਰ ਇੱਕ ਗੁਰਦੁਆਰੇ ਦੇ ਸਥਾਨ ਦੇ ਉੱਤੇ ਆ ਰਹੇ ਨੇ। ਮੈਂ ਉੱਥੇ ਸੇਵਾ ਕਰਦੀ ਹਾਂ, ਇੱਕ ਲੇਡੀ, ਉਹਨਾਂ ਨੇ ਕੁਝ ਨਹੀਂ ਪੁੱਛਿਆ, ਕੁਝ ਨਹੀਂ ਦੇਖਿਆ, ਇੱਕਦਮ ਸਾਡੇ ਸਥਾਨ ਤੇ ਆਏ, ਕੋਸ਼ਿਸ਼ ਕੀਤੀ। ਮੈਂ ਰਿਕੁਐਸਟ ਕਰਦੀ ਹਾਂ ਮੀਡੀਆ ਨੂੰ, ਪ੍ਰਸ਼ਾਸਨ ਨੂੰ, ਭਗਵੰਤ ਸਿੰਘ ਸੀਐਮ ਸਾਹਿਬ ਮਾਨ ਨੂੰ ਵੀ ਸਾਡੀ ਹੈਲਪ ਕਰਨ, ਸਾਨੂੰ ਬਚਾਉਣ ਇਹਨਾਂ ਦਰਿੰਦਿਆਂ ਤੋਂ। ਇੰਨੇ ਅਸੀਂ ਇਸ ਟਾਈਮ ਸਕੇਅਰਡ ਹੈ ਵੀ ਪਤਾ ਨਹੀਂ ਇਹਨਾਂ ਨੇ ਕੱਲ ਨੂੰ ਕੀ ਕਰ ਦੇਣਾ, ਮੈਂ ਕੀ ਸਾਂਭ ਸਕਾਂਗੀ, ਕੀ ਕਰ ਸਕਾਂਗੀ ਮੈਂ। ਉਹ ਦੇਖ ਕੇ, ਸੋਚ ਕੇ, ਸਮਝ ਕੇ ਤਾਂ ਆਉਂਦੇ। ਸਾਰੇ ਮੇਰੇ ਕਾਉਂਸਲਰ ਸਾਹਿਬ ਮੇਰੇ ਨਾਲ ਨੇ, ਮੇਰੀ ਹੈਲਪ ਕਰਦੀ ਹੈ। ਮੈਂ ਇਹਨਾਂ ਕੋਲ ਗਈ, ਕੱਲੇ ਕੱਲੇ ਕੋਲ ਗਈ, ਮੈਂ ਕਿਹਾ ਮੇਰੀ ਹੈਲਪ ਤਾਂ ਕਰੋ ਆ ਕੇ ਸਾਰੇ ਜਣੇ। ਆ ਸਾਰੇ ਮੇਰੇ ਨਾਲ ਆਏ ਨੇ। ਇਹਨਾਂ ਨੂੰ ਸਾਰਿਆਂ ਨੂੰ ਤੁਸੀਂ ਪੁੱਛੋ ਵੀ ਉਹ ਇਦਾਂ ਆਏ ਕਿਉਂ ਸਵੇਰੇ ਸਵੇਰੇ, ਸਾਨੂੰ ਇਤਲਾਹ ਤਾਂ ਕਰਦੇ, ਸਾਨੂੰ ਦੱਸਦੇ ਤਾਂ ਸਹੀ। ਔਰ ਇੰਨੇ ਰਿਸਪੌਂਸਿਬਲ ਬੰਦੇ। ਮੈਂ ਫੇਰ ਮੀਡੀਆ ਨੂੰ ਬੜੀ ਰਿਕੁਐਸਟ ਕਰਦੀ ਹਾਂ, ਸਾਡੀ ਹੈਲਪ ਕਰੋ ਐਡਮਿਨਿਸਟ੍ਰੇਸ਼ਨ ਤੱਕ ਪਹੁੰਚਾਉਣ ਦੀ, ਸੀਐਮ ਸਾਹਿਬ ਮਾਨ ਤੱਕ ਪਹੁੰਚਾਉਣ ਦੀ, ਵੀ ਸਾਨੂੰ ਸਾਡੀ ਜ਼ਮੀਨ ਬਚਾ ਲੈਣ ਇਹਨਾਂ ਤੋਂ।
ਪਰ ਪੁਲਿਸ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਕਿ ਸੋਮਵਾਰ ਦੁਬਾਰਾ ਗੱਲਬਾਤ ਹੋਊਗੀ, ਤੇ ਪਹਿਲਾਂ ਫਿਰ ਪ੍ਰੈਸ ਕਾਨਫਰੰਸ ਕਰਨ ਦਾ ਕੀ?
ਪ੍ਰੈਸ ਕਾਨਫਰੰਸ ਤੋਂ ਮੈਂ ਅੱਜ ਤਾਂ ਕਰ ਰਹੀ ਹਾਂ ਕਿ ਮੈਂ ਤਾਂ ਆਪਣੇ 47 ਸਾਲਾਂ ਦੇ ਵਿੱਚ ਇਦਾਂ ਕਦੀ ਦੇਖਿਆ ਹੀ ਨਹੀਂ ਕਿਸੇ ਇੰਨੇ ਜ਼ਿੰਮੇਵਾਰ ਨੂੰ ਆ ਕੇ ਸਾਡੇ ਸਥਾਨ ਤੇ ਆ ਕੇ ਜ਼ਮੀਨ ਹੜਪਣ ਦੀ।
ਮੈਂ ਤਾਂ ਕਰ ਰਹੀ ਹਾਂ।
ਅੱਛਾ, ਇੱਕ ਉਹ
ਵਿਜੇ ਦਖਵਾ ਦਾ ਕੀ ਰੋਲ ਹੈ इसमें?
ਵਿਜੇ ਰਕੋਏ ਦਾ ਇਹਦੇ ਵਿੱਚ ਕੋਈ ਰੋਲ ਹੀ ਹੈ ਨਹੀਂ। ਉਹ ਪਤਾ ਨਹੀਂ ਕਿੱਥੋਂ ਆ ਜਾਂਦਾ ਹੈ, ਲੈ ਜਾਂਦਾ, ਉਹਦਾ ਲੈਣਾ ਦੇਣਾ ਹੀ ਨਹੀਂ ਉਹਦਾ ਇਸ ਜ਼ਮੀਨ ਦੇ ਨਾਲ ਕੋਈ।
ਨਹੀਂ, ਦੁਪਹਿਰ ਦੀ ਕੰਮ ਸਾਰੇ ਕੋਰਟ ਦੇ ਆਰਡਰ ਹੈ।
ਉਹ ਤਾਂ ਕਹਿੰਦੇ ਵੀ ਕਿ ਸਾਡੇ ਕੋਲ ਸਟੇ ਦਾ ਆਰਡਰ ਹੈਗਾ।
ਕੁਛ ਨਹੀਂ ਹੈਗਾ ਉਹਦੇ ਕੋਲ। ਮੇਰੇ ਕੋਲ ਸਭ ਕੁਝ ਹੈਗਾ। ਮੇਰੇ ਕੋਲ ਰਜਿਸਟਰੀ ਹੈ, ਮੇਰੇ ਕੋਲ ਇੰਤਕਾਲ ਹੈ, ਮੇਰੇ ਕੋਲ ਸਰਕਾਰੀ ਮੁਲਾਜ਼ਮਾਂ ਦੀ ਨਪਾਈ ਹੈ। ਉਹ ਸਾਰਾ ਤੁਸੀਂ ਆਪਣਾ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਇਹਦੇ ਕੋਲ ਨਕਸ਼ਾ ਕੋਈ ਪਾਸ ਨਹੀਂ ਹੈ ਉਸ ਜ਼ਮੀਨ ਦੇ, ਉਹਦੇ ਸਾਰੇ ਪ੍ਰੂਫ ਮੇਰੇ ਕੋਲ ਹੈਗੇ।
ਜੀ, ਇਹ ਜਗ੍ਹਾ ਕਿਹਦੀ ਹੈਗੀ ਹੈ?
ਇਹ ਜਗ੍ਹਾ ਹੈਗੀ ਹੈ ਅਮਨਪ੍ਰੀਤ ਸਿੰਘ ਦੀ। ਉਹ ਗੱਦੀ ਨਸ਼ੀਨ ਅਸੀਂ ਕੀਤਾ ਹੈ, ਉਹ ਡੇਰੇ ਦਾ ਮੁਖੀ ਹੈ।
ਮਾਤਾ ਜੀ, ਜਿੱਦਾਂ ਤੁਸੀਂ ਕਹਿ ਰਹੇ ਹੋ
ਅੱਛਾ, ਕਿਸ ਡੇਟ, ਇੱਕ ਮਿੰਟ, ਕਿਸ ਡੇਟ ਦਾ
ਮੈਨੂੰ ਪਤਾ ਨਹੀਂ ਲੱਗਿਆ ਕੀ ਕਿਹਾ ਤੁਸੀਂ।
ਇਹ ਜਗ੍ਹਾ ਤਾਂ ਟਰਸਟ ਦੀ ਹੈ ਨਾ?
ਇਹ ਜਗ੍ਹਾ ਗੁਰਦੁਆਰੇ ਦੀ ਹੈ। ਹਾਂਜੀ, ਗੁਰਦੁਆਰੇ ਦੀ ਜਗ੍ਹਾ ਹੈ। ਬਾਬਾ ਬੁੱਢਾ ਜੀ ਗੁਰਦੁਆਰਾ ਨਿਰਮਲ ਤਖਤ ਦੀ ਜਗ੍ਹਾ ਹੈ।
ਪਰ ਥੋੜੀ ਦੇਰ ਪਹਿਲਾਂ ਤੁਸੀਂ ਕਿਹਾ ਕਿ ਤੁਹਾਡੇ ਨਾਮ ਤੇ ਇਹ ਜਗ੍ਹਾ।
ਨਹੀਂ, ਆਪਣੇ ਨਾਮ ਤੇ ਨਹੀਂ ਉਹਨਾਂ ਨੇ ਕਿਹਾ।
ਆਪਣੇ ਨਾਮ ਇਹਨਾਂ ਨੇ ਕਿਹਾ।
ਤੁਸੀਂ ਗੱਲ ਨੂੰ ਦੇਖੋ, ਜਿਹੜੇ
ਤੁਸੀਂ ਇਹ ਜਗ੍ਹਾ ਜਿਹੜੀ ਹੈਗੀ ਹੈ ਅਮਨਪ੍ਰੀਤ ਸਿੰਘ ਨਾਂ ਤੇ ਹੈ, ਉਹ ਗੱਦੀ ਨਸ਼ੀਨ ਹੈ।
ਤੁਸੀਂ ਐਜ਼ ਕੀ ਆਏ ਉਹਨਾਂ ਦੇ ਬਿਹਾਫ ਤੇ ਆਏ ਹੋ ਤੁਸੀਂ?
ਤੁਸੀਂ ਕੀ ਆਏ ਦੇ ਉੱਥੇ?
ਮੈਂ ਉੱਥੇ 47 ਇਅਰਸ ਤੋਂ ਸੇਵਾ ਕਰਦੀ ਹਾਂ, ਚਲਾ ਰਹੀ ਹਾਂ।
ਮਾਤਾ ਜੀ, ਜਿੱਦਾਂ
ਮੇਰਾ ਹੀ ਸਾਰਾ ਉੱਥੇ ਐਡਮਿਨਿਸਟ੍ਰੇਸ਼ਨ ਮੈਂ ਕਰਦੀ ਹਾਂ।
ਤੇ ਮਾਤਾ ਜੀ, ਜ਼ਮੀਨ ਕਿਉਂ ਹੜਪਣਾ ਚਾਹੁੰਦੇ ਨੇ, ਕਾਰਨ ਕੀ ਨੇ?
ਮਾੜੇ ਇੰਟੈਂਸ਼ਨ, ਜਿਹੜੇ ਗਰੀਡੀ ਬੰਦੇ ਹੁੰਦੇ, ਤੁਹਾਡੇ ਕੋਲ ਕੋਈ ਜਵਾਬ ਹੀ ਨਹੀਂ ਹੁੰਦਾ ਉਹਨਾਂ ਦਾ। ਬਹੁਤ ਮਾੜੇ ਇੰਟੈਂਸ਼ਨਸ, ਜਿਨ੍ਹਾਂ ਨੂੰ ਇੱਕ ਵਾਰੀ ਲੱਤ ਲੱਗ ਜਾਏ ਹੜੱਪਣ ਦੀ ਲੋਕਾਂ ਦੀ ਉਹਦਾ ਇੱਕ ਕਾਰਨਾਮਾ ਥੋੜੀ ਆ ਬੈਠਾ, ਇਹਨੂੰ ਪੁੱਛੋ ਕਿੰਨੀਆਂ ਜ਼ਮੀਨਾਂ ਹੜੱਪੀਆਂ, ਕਿੰਨੇ ਲੋਕੀ ਸਾਡੇ ਕੋਲ ਕਲਪਦੇ ਆਉਂਦੇ।
ਕਿੰਨੀ ਜ਼ਮੀਨ ਹੈ ਜੀ?
ਅਵਤਾਰ ਸਿੰਘ ਜੀ, ਤੁਸੀਂ ਦੱਸੋ ਕਿੰਨੀ ਟੋਟਲ ਜ਼ਮੀਨ ਹੈ?
5 ਕਨਾਲ ਤੇ 15 ਮਰਲੇ ਜਗ੍ਹਾ ਹੈ।
ਤੁਹਾਨੂੰ ਇੱਧਰ ਆਉਣਾ ਪੈਣਾ।
5 ਕਨਾਲ 15 ਮਰਲੇ ਜਗ੍ਹਾ ਹੈ।
ਉਹ ਤਾਂ ਕਹਿ ਰਹੇ ਸੀ, ਕਹਿੰਦੇ ਕਿ ਪੁਲਿਸ ਅਧਿਕਾਰੀ ਦੀ ਰਿਟਾਇਰਮੈਂਟ ਕਿਤੇ ਵੱਡਾ ਆਫੀਸਰ ਹੈ ਜਿਹਦੀ ਜਗ੍ਹਾ ਹੈਗੀ ਉਹ।
ਨਹੀਂ, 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 ਇਸ ਜਗ੍ਹਾ ਨਾਲ ਕਿਸੇ ਪੁਲਿਸ ਅਫਸਰ ਦਾ ਕੋਈ ਲੈਣਾ ਦੇਣਾ ਨਹੀਂ ਹੈ। ਇਹ ਡੇਰੇ ਦੀ ਜਗ੍ਹਾ ਹੈ।
ਉਹ ਕਹਿੰਦੇ ਕੁਝ ਜਗ੍ਹਾ ਸਾਡੀ ਵੀ ਹੈ ਸਾਡੇ ਕੋਲ।
ਇੰਤਕਾਲ ਜਿਹੜੇ ਚੜਾਏ ਆ, ਉਹ ਉੱਥੇ ਕਿਉਂ ਨਹੀਂ ਬੋਲੇ ਜਦੋਂ ਉੱਥੇ ਨਿਸ਼ਾਨਦੇਹੀ ਹੋਈ ਹੈ? ਉਹਨਾਂ ਦਾ ਕੋਈ ਖਸਰਾ ਨਹੀਂ ਜਿਹੜੇ ਖਸਰੇ ਜੋ ਵੀ ਉਹ ਸ਼ੋਅ ਕਰਦੇ ਪਏ ਆ, ਉਸ ਏਰੀਏ ਦੇ ਖਸਰੇ ਹੈ ਹੀ ਨਹੀਂ।
ਕਹਿੰਦੇ ਅਸੀਂ ਸਟੇ ਵੀ ਦਿੱਤਾ ਹੋਇਆ ਉਹਦੇ ਵਿੱਚ।
ਉਹ ਖਸਰੇ ਸੜਕਾਂ ਤੇ ਖਸਰੇ ਆ ਔਰ ਉੱਥੇ ਜਿਹੜੇ ਖਸਰੇ ਬੋਲਦੇ ਪਏ, ਉਹਦੇ ਨੇੜੇ ਤੇੜੇ ਉਹਨਾਂ ਦਾ ਕੋਈ ਖਸਰਾ ਨਹੀਂ ਬੋਲਦਾ।
ਪੁਲਿਸ ਦੀਆਂ ਗੱਡੀਆਂ ਲਗਵਾ ਕੇ ਉੱਥੇ ਕੰਸਟਰਕਸ਼ਨ ਦਾ ਕੰਮ ਰੁਕਵਾਇਆ ਗਿਆ ਉੱਥੇ।
ਉਹ ਇਸ ਕਰਕੇ ਰੁਕਵਾਇਆ ਗਿਆ ਹੈ ਕਿਉਂਕਿ ਜ਼ਬਰਦਸਤੀ ਕੰਸਟਰਕਸ਼ਨ ਕੀਤੀ
ਸਾਡਾ ਜਿਹੜਾ ਮੇਨ ਦੇਖੋ, ਸਾਡਾ ਜਿਹੜਾ ਮੇਨ ਪ੍ਰੈਸ ਕਾਨਫਰੰਸ ਦਾ ਇਹ ਹੈਗਾ ਕਿ ਇੱਕ ਜ਼ਿੰਮੇਵਾਰ ਬੰਦਾ ਜਦੋਂ ਐਡਮਿਨਿਸਟ੍ਰੇਸ਼ਨ ਦੇ ਧਿਆਨ ਵਿੱਚ ਸਾਰੀ ਗੱਲ ਹੋਵੇ, ਦੋਨੋਂ ਪਾਰਟੀਆਂ ਤੋਂ ਪੇਪਰ ਵੀ ਮੰਗ ਲਏ ਹੋਣ ਔਰ ਉਹਨਾਂ ਨੇ ਆਪਣਾ ਪੇਪਰ ਵਰਕ ਵੀ ਕੰਪਲੀਟ ਕੀਤਾ ਹੋਵੇ, ਕੋਈ ਜ਼ਿੰਮੇਵਾਰ ਬੰਦਾ ਐਕਸ ਸੀਐਮ ਇੱਕ ਵਨ ਸਾਈਡਡ ਆਪਣੇ ਪਾਰਟੀ ਦੇ ਜਿਹੜੇ ਸਾਬਕਾ ਕਾਉਂਸਲਰ ਨੇ ਉਹਨਾਂ ਦੇ ਨਾਲ ਆ ਕੇ ਉਹਨਾਂ ਦੀ ਗੱਲ ਹੀ ਸੁਣਨ ਲੱਗ ਪਵੇ, ਕਿੱਥੋਂ ਤੱਕ ਜਾਇਜ਼ ਆ? ਸਾਡਾ ਮੇਨ ਜਿਹੜਾ ਅੱਜ ਦਾ ਇਹ ਹੈਗਾ, ਇੱਕ ਸੀਐਮ ਪੰਜਾਬ ਦੇ ਰਹੇ ਆ, ਉਹ ਇਸ ਤਰ੍ਹਾਂ ਹੋਣਾ ਚਾਹੀਦਾ ਸੀ?
ਵੀਡੀਓ ਵੀ ਹੈਗੀ।
ਜਾਂ ਐਡਮਿਨਿਸਟ੍ਰੇਸ਼ਨ ਦੀ ਡਿਊਟੀ ਲਗਾ ਦਿੰਦੇ ਵੀ ਦੋਨੋਂ ਪਾਰਟੀਆਂ ਨੂੰ ਬੁਲਾਓ ਔਰ ਉਹਨਾਂ ਦਾ ਪੱਖ ਸੁਣ ਲਓ, ਉਸ ਤੋਂ ਬਾਅਦ ਜੋ ਚੀਜ਼ ਜਾਇਜ਼ ਬਣਦੀ ਆ ਉਹ ਕਰੋ, ਨਾ ਕਿ ਅਸੀਂ ਪੂਰੀ ਫੋਰਸ ਲੈ ਕੇ ਜਿਵੇਂ ਉਹਨਾਂ ਨੂੰ ਵੀਆਈਪੀ ਸਾਰੀ ਉਹ ਸਿਕਿਉਰਿਟੀ ਮਿਲੀ ਆ, ਉਸ ਤਰ੍ਹਾਂ ਸਾਰਾ ਆਲਾ ਦੁਆਲਾ ਇਸ ਤਰ੍ਹਾਂ ਡਰ ਗਿਆ ਕਿ ਇਹ ਹੋਣ ਕੀ ਲੱਗਾ ਇੱਥੇ। ਇੱਦਾਂ ਕਦੀ ਹੋਇਆ ਜੀ? ਐਮਪੀ ਵੀ ਅਗਰ ਚਲੋ ਕੋਈ ਐਮਪੀ ਵੀ ਬਣ ਜਾਂਦਾ, ਉਹ ਸਾਰਿਆਂ ਦਾ ਸਾਂਝਾ ਹੁੰਦਾ ਜੀ।
ਪਰ ਐਡਮਿਨਿਸਟ੍ਰੇਸ਼ਨ ਨੇ ਤਾਂ ਮੰਡੇ ਦਾ ਟਾਈਮ ਦਿੱਤਾ।
ਇਹੀ ਤੇ ਅਸੀਂ ਕਹਿ ਰਹੇ ਹਾਂ ਨਾ ਜੀ, ਫਿਰ ਉਹਨਾਂ ਨੇ ਕਿਉਂ ਆਉਣਾ ਸੀ ਅੱਜ ਜੇ ਮੰਡੇ ਦਾ ਟਾਈਮ ਦਿੱਤਾ ਹੈਗਾ?
ਤਾਂ ਉਹਨਾਂ ਨੇ ਗੱਲ ਕੀਤੀ, ਉਹਦੇ ਬਾਅਦ ਦਿੱਤਾ ਗਿਆ।
ਨਹੀਂ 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 ਨਹੀਂ, ਫਿਰ ਤੁਸੀਂ ਐਡਮਿਨਿਸਟ੍ਰੇਸ਼ਨ ਨੇ ਵੀ ਉਹਨਾਂ ਨੂੰ ਕੀ ਕਿਹਾ? ਇਹੀ ਪੁੱਛਿਆ ਵੀ ਤੁਹਾਡੇ ਕੋਲ ਅਗਰ ਕੋਈ ਲੀਗਲੀ ਸਾਰਾ ਕੋਈ ਪੇਪਰ ਵਰਕ ਹੈਗਾ, then ਆਓ। ਫਿਰ ਉਹਨਾਂ ਨੂੰ ਸਮਝਾ ਕੇ ਕਿਉਂ ਭੇਜਿਆ ਵਾਪਸ? ਨਹੀਂ ਤਾਂ ਕੋਈ ਕੁਝ ਵੀ ਹੋ ਸਕਦਾ ਸੀ ਅਗਰ ਪੁਲਿਸ ਨਾ ਹੁੰਦੀ ਤਾਂ ਜਿਸ ਤਰ੍ਹਾਂ ਉਹ ਆਈ ਸੀ।
ਸੀਐਮ ਆਉਣ ਤੋਂ, ਚੰਨੀ ਸਾਹਿਬ ਦੇ ਆਉਣ ਤੋਂ ਪਹਿਲਾਂ ਹੀ ਫੋਰਸ ਬਹੁਤ ਸੀਗੀ ਉੱਥੇ।
ਦੇਖੋ, ਉਹ ਫੋਰਸ ਦਾ ਜਿਹੜਾ ਕੱਲ ਉਹ ਜਦੋਂ ਉੱਥੇ ਕੱਲ ਇਸ ਗੱਲ ਨੂੰ ਕੱਲ ਵੀ ਉੱਥੇ ਹੋਇਆ ਸੀ, ਪੁਲਿਸ ਨੂੰ ਇਨਫੋਰਮ ਕੀਤਾ ਗੁਰਦੁਆਰਾ ਸਾਹਿਬ ਵੱਲੋਂ, ਇਸ ਲਈ ਪੁਲਿਸ ਆਈ ਸੀ।
ਗੱਡੀਆਂ ਲਾ ਕੇ ਉਹ ਬੰਦ ਕੀਤਾ ਹੋਇਆ
ਪੁਲਿਸ ਨੂੰ ਕੁਝ ਹੁੰਦਾ ਪਤਾ ਲੱਗ ਸਕਦਾ ਹੁੰਦਾ ਵੀ ਸ਼ਾਇਦ ਅੱਜ ਕਿਸੇ ਪਾਸਿਓਂ ਕਿਸੇ ਨੇ ਆਉਣਾ। ਉਹਨਾਂ ਨੇ ਆਪਣੇ ਇੱਕ ਕੋਈ ਉੱਥੇ ਲੜਾਈ ਝਗੜਾ ਨਾ ਹੋਵੇ, ਆਪਣਾ ਉਹਨਾਂ ਨੇ ਪ੍ਰਬੰਧ ਕਰਨਾ ਹੁੰਦਾ, ਉਹ ਇਸ ਪਰਪਸ ਲਈ ਸੀ।
ਕੀ ਚਾਹੁੰਦੇ
ਉੱਥੇ ਬਾਬਾ ਜੀ ਸੀਗੇ, ਉਦੋਂ ਤੱਕ ਤਾਂ ਕੋਈ ਰੌਲਾ ਨਹੀਂ ਸੀ।
ਕਿਵੇਂ?
ਜਿਹੜੇ ਬਾਬਾ ਜੀ ਪਹਿਲਾਂ ਸੀ, ਉਦੋਂ ਤੱਕ ਤਾਂ ਕੋਈ ਰੌਲਾ ਨਹੀਂ ਸੀ ਜਗ੍ਹਾ।
ਨਹੀਂ, ਦੇਖੋ,
ਪਹਿਲਾਂ ਕੋਈ ਰੌਲਾ ਨਹੀਂ ਸੀ, ਕੁਛ ਵੀ ਨਹੀਂ ਸੀਗਾ, ਸਿਰਫ ਹਵਾ ਹੀ ਕ੍ਰੀਏਟ ਕੀਤਾ ਹੋਇਆ ਹੈ। ਇਹ ਜ਼ਮੀਨ ਅਮਨਪ੍ਰੀਤ ਸਿੰਘ ਦੀ ਹੈ, ਉਹਨੂੰ ਗੱਦੀ ਨਸ਼ੀਨ ਕੀਤਾ ਹੈ। ਬਹੁਤਾ ਹੀ ਖਲਾਰਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਅੱਜ ਵੀ ਕਿਸੇ ਤਰੀਕੇ ਅਸੀਂ ਗੁਰਦੁਆਰੇ ਦੀ ਜਗ੍ਹਾ ਨੂੰ ਹੜੱਪ ਲਈਏ, ਔਰ ਇਹ ਬਣਦਾ ਨਹੀਂ ਇਹਨਾਂ ਦਾ ਵੀ ਅਸੀਂ ਗੁਰਦੁਆਰੇ ਦੀ ਜ਼ਮੀਨ ਨੂੰ ਹੱਥ ਵੀ ਲਾਈਏ। ਸਾਰਿਆਂ ਨੂੰ ਪਤਾ ਹੈ ਗੁਰਦੁਆਰੇ ਦੀ ਜ਼ਮੀਨ ਹੈ।